ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ ਤੇ ਸਕੱਤਰ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ। ਅਸੀਂ P S P C L ਦੀ ਜਿਹੜੀ ਬਣੀ ਹੋਈ ਨਹਿਰ ਹੈ ਮੁਕੇਰੀਆਂ ਹਾਈਡਲ, P S P C L ਜਿਹਦੀ ਜ਼ਿੰਮੇਵਾਰੀ ਹੈ, ਇਸ ਨਹਿਰ ਦੇ ਪਟਰੀ ਦੇ ਉੱਪਰੋਂ ਲਗਾਤਾਰ ਕ੍ਰਸ਼ਰ ਮਾਫੀਆ ਦੀਆਂ ਗੱਡੀਆਂ ਟੱਪਦੀਆਂ ਸੀਗੀਆਂ, ਜਿਹਦੇ ਕਰਕੇ ਹੇਠਾਂ ਦੇ ਪਿੰਡ, ਚਾਹੇ ਉਹ ਚੰਗੜਮਾ, ਮੋਟੀਆਂ, ਚੱਕ ਮੀਰਪੁਰ, ਇੱਥੋਂ ਦੇ ਲੋਕ ਸਾਰੇ ਪਰੇਸ਼ਾਨ ਸੀਗੇ ਵੀ ਕਿਉਂਕਿ ਜਿਸ ਪ੍ਰਕਾਰ ਦੇ ਨਾਲ ਜਿੰਨੀ ਵੱਡੀ ਮਾਤਰਾ 'ਚ ਇੱਥੋਂ ਗੱਡੀਆਂ ਟੱਪ ਰਹੀਆਂ ਸੀਗੀਆਂ, ਗੈਰ ਕਾਨੂੰਨੀ ਖਨਨ ਕਰਕੇ ਭਾਰੀ ਭਰਕਮ ਰੇਤਾ ਬਜਰੀ ਲੈ ਕੇ ਇਸ ਪਟਰੀ ਦੇ ਉੱਪਰੋਂ, ਤੇ ਜਿਹੜੀ ਮੁਕੇਰੀਆਂ ਹਾਈਡਲ ਹੈ ਜਿਹਦੇ ਵਿੱਚੋਂ ਰੋਜ਼ਾਨਾ ਗਿਆ ਸਾਢੇ ਗਿਆਰਾਂ ਹਜ਼ਾਰ ਕਿਊਬਿਕ ਪਾਣੀ ਜਿਹੜਾ ਗੁਜ਼ਰਦਾ ਹੈ, ਤੇ ਡਰ ਰਹਿੰਦਾ ਸੀਗਾ ਵੀ ਇੰਨੀ ਭਾਰੀ ਭਰਕਮ ਗੱਡੀਆਂ ਦੇ ਨਾਲ ਇੱਥੋਂ ਜਿਹੜੀ ਸਾਡੀ ਸ਼ਾਹ ਨਹਿਰ ਬਰਾਜ ਹੈ, ਸਾਡਾ ਮੁਕੇਰੀਆਂ ਹਾਈਡਲ ਹੈ, ਉਹ ਚੰਗੜਮਾ ਵਾਲੇ ਪਾਸੇ ਨੂੰ ਟੁੱਟ ਸਕਦਾ, ਕਿਤੇ ਪਾੜ ਪੈ ਸਕਦਾ ਹੈ। ਇਸੇ ਗੱਲ ਨੂੰ ਦੇਖਦੇ ਹੋਏ ਪੰਚਾਇਤ ਨੇ, ਜਥੇਬੰਦੀ ਨੇ ਇਕੱਠਿਆਂ ਹੋ ਕੇ ਜਿਹੜਾ ਮੰਗ ਪੱਤਰ ਅਲੱਗ-ਅਲੱਗ ਮਹਿਕਮਿਆਂ ਨੂੰ ਦਿੱਤਾ, ਤੇ ਪਿਛਲੇ ਸਮੇਂ ਪਿੱਛੇ ਸਾਡੇ ਸ਼ਾਹ ਨਹਿਰ ਬਰਾਜ ਨੇ ਜਿਹੜੇ ਪੋਲ ਲਗਾਏ, ਤੇ ਉਹਦੇ ਤੋਂ ਬਾਅਦ P S P C L ਦੇ ਵੱਲੋਂ ਜਿਹੜੀ ਹੈ ਤਕੜੇ ਤੌਰ ਤੇ ਇਕੱਠੇ ਹੋ ਕੇ ਪੱਕਾ ਜਿਹੜਾ ਆ ਪਿੱਲਰ ਲਗਾ ਕੇ ਇਹ ਗੱਲ ਸਾਫ਼ ਕਹਿ ਦਿੱਤੀ ਵੀ ਇਹ ਜਿਹੜਾ ਰਸਤਾ ਹੈ ਕਿਸੇ ਗੈਰ ਕਾਨੂੰਨੀ ਗਤੀਵਿਧੀ ਦੇ ਲਈ ਨਹੀਂ ਹੈ। ਇੱਥੋਂ ਕੋਈ ਵੀ ਟ- ਟਰੱਕ ਜਿਹੜਾ ਹੈ, ਉਹ ਕਹਿ ਲਈਏ ਵੀ ਮਾਈਨਿੰਗ ਦਾ ਮਟੀਰੀਅਲ ਕਹਿ ਲੈ ਕੇ ਨਹੀਂ ਜਾ ਸਕਦਾ। ਇਹ ਸਿਰਫ ਤੇ ਸਿਰਫ ਨਹਿਰ ਦੀ ਦੇਖ ਰੇਖ ਦੇ ਲਈ ਤੇ ਲੋਕਲ ਵਸਿੰਦਿਆਂ ਦੇ ਲਈ ਹੈ। ਤੇ P S P C L ਨੇ ਜਿਹੜੇ ਪਿੱਲਰ ਲਗਾਏ ਆ, ਅਸੀਂ ਸਮੂਹ ਇਲਾਕਾ ਨਿਵਾਸੀਆਂ ਵੱਲੋਂ ਤੇ ਜਥੇਬੰਦੀ ਵੱਲੋਂ P S P C L ਦਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਲੋਕਾਂ ਦੀਆਂ ਦਰਖਾਸਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਨਹਿਰ ਦੀ ਸੁਰੱਖਿਆ ਨੂੰ ਦੇਖਦੇ ਹੋਏ, ਤੇ ਜਿਹੜਾ ਰੋਜ਼ਾਨਾ ਇੱਥੋਂ ਰੈਵਨਿਊ ਪੰਜਾਬ ਸਰਕਾਰ ਦੇ ਖਾਤੇ ਦੇ ਵਿੱਚ ਜਾਂਦਾ, ਉਹ ਜਾਂਦਾ ਰਵੇ, ਇਸ ਗੱਲ ਨੂੰ ਦੇਖਦੇ ਹੋਏ ਤੁਰੰਤ ਲੋਕਾਂ ਦੀਆਂ ਦਰਖਾਸਤਾਂ ਦੇ ਉੱਪਰ ਕਾਰਵਾਈ ਕੀਤੀ ਹੈ ਤੇ ਇੱਥੇ ਪਿੱਲਰ ਲਗਾ ਕੇ, ਨਹਿਰ ਦੇ ਦੋਨੇ ਪਾਸੇ ਪਿੱਲਰ ਲਗਾ ਕੇ ਇੱਥੋਂ ਜਿਹੜੀ ਆਵਾਜਾਈ ਬੰਦ ਕੀਤੀ ਹੈ। ਤੇ ਅਸੀਂ ਅੱਜ ਇਕੱਠੇ ਹੋ ਕੇ ਜਥੇਬੰਦੀ ਵੱਲੋਂ P S P C L ਦਾ ਜਿਹੜਾ ਹੈ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਲੋਕਾਂ ਦੀ ਆਵਾਜ਼ ਸੁਣੀ ਹੈ। ਮੇਰੇ ਨਾਲ ਹੀ ਜਿਹੜੇ ਸਾਡੇ ਨੌਜਵਾਨ ਹੈ, ਜਿਹੜੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਤੇ ਨਾਲ ਪੰਚਾਇਤ ਹੈ ਜਿਹੜੀ ਚੰਗੜਮਾ ਦੀ, ਉਹ ਲਗਾਤਾਰ ਪਿੰਡ ਦੇ ਵਿੱਚ ਅਲੱਗ-ਅਲੱਗ ਜਿਹੜੇ ਹੈ ਲੋਕ ਪੱਖੀ ਕੰਮ ਕਰਕੇ ਜਿਹੜੀ ਸ਼ਲਾਘਾ ਲੈ ਰਹੇ ਹੈ। ਤੇ ਨੌਜਵਾਨ ਵੀ ਤੁਹਾਡੇ ਨਾਲ ਕੁਝ ਕੁ ਸ਼ਬਦ, ਸਾਡਾ ਆਗੂ ਹੈ ਮਨੋਜ ਕੁਮਾਰ, ਜਿਹੜਾ ਇਸ ਪਿੰਡ ਦੇ ਵਿੱਚੋਂ ਚੱਲ ਕੇ ਲਗਾਤਾਰ ਸੁਨੇਹਾ ਦੇ ਰਿਹਾ ਸਾਡੇ ਤਲਵਾੜੇ ਦੇ, ਮੁਕੇਰੀਆਂ ਦੇ ਖਿੱਤੇ ਦੇ ਨੌਜਵਾਨਾਂ ਨੂੰ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਉਹ ਦੋ ਮਿੰਟ, ਇੱਕ ਮਿੰਟ ਦੇ ਵਿੱਚ ਹੀ ਤੁਹਾਡੇ ਨਾਲ ਗੱਲਬਾਤ ਜਿਹੜੀ ਹੈ ਉਹ ਜ਼ਰੂਰ ਸਾਂਝੀ ਕਰੇ, ਤਾਂ ਕਿ P S P C L ਨੇ ਜਿਹੜਾ ਇਹ ਕੰਮ ਕੀਤਾ ਹੈ ਉਹਨਾਂ ਦੀ ਸ਼ਲਾਘਾ ਹੋਵੇ। ਜਿੱਥੇ ਜਿਹੜਾ ਕੰਮ ਲੋਕ ਵਿਰੋਧੀ ਹੁੰਦਾ, ਉੱਥੇ ਅਸੀਂ ਲਗਾਤਾਰ ਲੜਦੇ ਹਾਂ। ਜਿਹੜਾ ਕੰਮ ਚੰਗਾ ਵੀ ਮਹਿਕਮੇ ਦੇ ਵੱਲੋਂ ਕੀਤਾ ਜਾਂਦਾ ਹੈ, ਉਹ ਵੀ ਅਸੀਂ ਲਗਾਤਾਰ ਉਹਨਾਂ ਦੀ ਸ਼ਲਾਘਾ ਕਰਦੇ ਹਾਂ, ਤਾਂ ਕਿ ਮਹਿਕਮਾ ਜ਼ਮੀਨੀ ਸਤਰ ਦੇ ਉੱਪਰ ਅਜਿਹਾ ਕੰਮ ਕਰਦਾ ਰਹੇ, ਤਾਂ ਕਿ ਗੈਰ ਕਾਨੂੰਨੀ ਜਿਹੜੀ ਗਤੀਵਿਧੀਆਂ ਹੈ, ਚਾਹੇ ਉਹ ਮੁਕੇਰੀਆਂ 'ਚ ਹੈ, ਚਾਹੇ ਉਹ ਤਲਵਾੜੇ ਦੇ ਵਿੱਚ ਹੈ, ਹਾਜ਼ੀਪੁਰ ਦੇ ਵਿੱਚ ਹੈ, ਉਹ ਬੰਦ ਹੋ ਸਕੇ ਤੇ ਇੱਥੋਂ ਦੇ ਲੋਕ ਅਮਨ ਸ਼ਾਂਤੀ ਦੇ ਨਾਲ ਰਹਿ ਸਕਣ। ਮੇਰੇ ਨਾਲ ਮਨੋਜ ਹੁਣੀ ਹੈ, ਮੈਂ ਉਹਨਾਂ ਨੂੰ ਬੇਨਤੀ ਕਰਦਾ ਉਹ ਤੁਹਾਡੇ ਨਾਲ ਜ਼ਰੂਰ ਦੋ ਮਿੰਟ ਦੇ ਵਿੱਚ ਗੱਲਬਾਤ ਸਾਂਝੀ ਕਰਨ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨੋਜ ਕੁਮਾਰ, ਪਿੰਡ ਚੰਗੜਮਾ ਤੋਂ, ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਦਾ ਬੰ- ਆਗੂ ਹੋਣ ਦੇ ਕਰਕੇ ਅੱਜ P S P C L ਨਹਿਰ ਮਹਿਕਮੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਬਚਾਉਣ ਵਾਸਤੇ ਇੱਥੇ ਜਿਹੜੇ ਪਿੱਲਰ ਆ ਉਹ ਪੱਕੇ ਤੌਰ ਤੇ ਲਗਾ ਦਿੱਤੇ ਹਨ। ਅਸੀਂ ਬਹੁਤ ਬਹੁਤ ਧੰਨਵਾਦ ਪਹਿਲੀ ਗੱਲ ਮਹਿਕਮੇ ਦਾ ਕਰਦੇ ਹਾਂ ਤੇ ਦੂਸਰੇ ਪਿੰਡ ਦੀ ਪੰਚਾਇਤ ਦਾ ਤੇ ਸਾਡੇ ਨੌਜਵਾਨ ਸਭਾ ਦੇ ਜਿਹੜੇ ਰਲ ਮਿਲ ਕੇ ਇਹਨਾਂ ਨੂੰ ਕੰਮ ਕਰਾਇਆ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਇੱਥੇ ਹੀ ਮੈਂ ਮਨੋਜ ਹੁਣਾਂ ਤੋਂ ਬਾਅਦ ਇਹ ਗੱਲ ਕਰਦਾ ਵੀ ਜਦੋਂ ਲੋਕ ਜਥੇਬੰਦ ਹੋਣ ਤੇ ਲੋਕਾਂ ਦੀਆਂ ਮੰਗਾਂ ਉਦੋਂ ਹੀ ਮੰਨੀਆਂ ਜਾਂਦੀਆਂ ਆ, ਤੇ ਅਸੀਂ ਅਪੀਲ ਕਰਦੇ ਹਾਂ ਵੀ ਪੂਰੇ ਖਿੱਤੇ ਦੇ ਪਿੰਡਾਂ ਦੇ ਨੌਜਵਾਨਾਂ ਨੂੰ ਆਓ ਜਥੇਬੰਦ ਹੋਈਏ, ਪਿੰਡ ਪਿੰਡ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਮੈਂਬਰ ਬਣੀਏ ਤੇ ਕਮੇਟੀ ਬਣਾਈਏ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਤੁਹਾਡੇ ਪਿੰਡਾਂ ਦੀਆਂ ਮੁਸ਼ਕਲਾਂ ਆ ਉਹਨਾਂ ਨੂੰ ਹੱਲ ਕਰਾਉਣ ਦੇ ਲਈ ਪਿੰਡ ਦਾ ਏਕਾ ਬਣਾ ਕੇ ਅਸੀਂ ਸੰਘਰਸ਼ ਕਰੀਏ, ਤਾਂ ਕਿ ਜਿਹੜੀ ਲੋਕਾਂ ਨੂੰ ਮੁਸ਼ਕਲਾਂ ਆਉਂਦੀਆਂ ਉਹਨਾਂ ਦੇ ਹੱਲ ਕਰਾਏ ਜਾ ਸਕਣ। ਇਹ ਵੀਡੀਓ ਤੁਹਾਡੇ ਨਾਲ ਅਸੀਂ ਆਪਣੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਦੇ ਨਾਲ ਸਾਂਝੀ ਕਰ ਰਹੇ ਹਾਂ। ਆਸ ਕਰਦੇ ਹਾਂ ਵੀ ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਤੁਸੀਂ ਸਾਂਝਾ ਵੀ ਕਰੋਗੇ ਤੇ ਉਹਦੇ ਤੋਂ ਬਾਅਦ ਆਪਣੇ ਕੀਮਤੀ ਸੁਝਾਅ ਕਮੈਂਟਾਂ ਦੇ ਜ਼ਰੀਏ ਸਾਨੂੰ ਦਿੰਦੇ ਰਹੋਗੇ ਤੇ ਸਾਡੇ ਇਹਨਾਂ ਕੰਮਾਂ ਨੂੰ ਹੋਰ ਲੋਕਾਂ ਤੱਕ ਲੈ ਕੇ ਜਾਓਗੇ, ਤੇ ਅਜਿਹੀ ਐਕਟੀਵਿਟੀ ਜਿਹੜੀ ਹੈ ਅਸੀਂ ਆਉਣ ਵਾਲੇ ਸਮੇਂ ਤੱਕ ਕਰਦੇ ਰਹੀਏ ਤੇ ਵੱਧ ਤੋਂ ਵੱਧ ਨੌਜਵਾਨਾਂ ਨੂੰ ਜਥੇਬੰਦ ਕਰਕੇ ਇੱਕ ਨਵੀਂ ਜਿਹੜੀ ਸ਼ੁਰੂਆਤ ਆਪਣੇ ਇਸ ਕੰਢੀ ਦੇ ਖੇਤਰ ਦੇ ਵਿੱਚੋਂ ਕਰੀਏ। ਧੰਨਵਾਦ ਜੀ।
ਧੰਨਵਾਦ ਬਹੁਤ।